ਸਹਿਜ ਪਾਠ ਕਰਿਆ ਕਰੋ। ਆ ਮੋਬਾਇਲ ਨੂੰ ਛੱਡ ਦਿਓ, ਮਿੰਨਤ ਵਾਲੀ ਗੱਲ ਆ। ਪੰਦਰਾਂ ਮਿੰਟ ਰੋਜ਼ ਸਹਿਜ ਪਾਠ ਕਰੋ, ਸਾਲ ਡੇਢ ਦੇ ਵਿੱਚ ਸਾਰੇ ਗੁਰੂ ਗ੍ਰੰਥ ਸਾਹਿਬ ਦਰਸ਼ਨ ਹੋ ਜਾਣੇ। ਆ ਘਰੇ ਅਖੰਡ ਪਾਠੀ ਪਾਠ ਕਰਨ ਤੇ ਉਹ ਬਾਪੂ ਨੂੰ ਸ਼ੂਗਰ ਸੀ, ਹੁਣ ਬੱਚੇ ਤੇ ਸਿੱਖਦੇ ਨਹੀਂ, ਉਹਦੀ ਕਿਤੇ ਸ਼ੂਗਰ ਵੱਧ ਗਈ, ਉਹ ਸੈਂਤ ਮਾਰੇ ਅਖੰਡ ਪਾਠੀ ਵੀ ਛੱਡੋ, ਤੇ ਘਰ ਸਾਰਾ ਭਰਿਆ, ਕੋਈ ਬੀਏ ਕੋਈ ਐਮਏ, ਕਿਸੇ ਨੇ ਐਮ ਬੀ ਬੀ ਐਸ ਕੀਤੀ, ਕਿਸੇ ਨੇ ਪੀ ਐਚ ਡੀ, ਸਾਰਿਆਂ ਨੂੰ ਵਕਤ ਪਿਆ ਬਾਬਾ ਲੱਭੋ ਬਾਬਾ। ਮੈਂ ਕਿਹਾ ਕੀ ਹੋਇਆ? ਕਹਿੰਦੇ ਭਾਈ ਸਾਹਿਬ ਠੀਕ ਨਹੀਂ ਲੱਗਦੇ। ਵੀ ਤੁਹਾਨੂੰ ਕੀ ਹੈ, ਸ਼ੂਗਰ ਹੋਈ? ਆਖੋ ਸਤਨਾਮ। ਪੱਚੀ ਪੱਚੀ ਹਜ਼ਾਰ ਫੀਸਾਂ ਤਾਰਨ ਦੇ ਜੇ ਪੀ ਐਚ ਡੀਆਂ ਕਰਕੇ ਬੈਠੇ, ਉਹਨੂੰ ਛੱਡੋ ਵਿਚਾਰੇ ਬਜ਼ੁਰਗ ਨੂੰ, ਕਹਿ ਬਾਪੂ ਜਾ ਮੈਂ ਪਾਠ ਕਰ ਲਾਂ, ਪਰ ਡਰ ਲੱਗਦਾ। ਆਖੋ ਸਤਨਾਮ। ਸਾਡੇ ਤੋਂ ਤੇ ਜੀਵ ਚੰਗੇ ਨਖਿੱਧ ਜੂਨਾਂ ਨੇ। ਭਾਈ ਗੁਰਦਾਸ ਕਹਿੰਦੇ ਫੁੱਲ ਖਿੜਿਆ ਤੇ ਭੌਰਾ ਆਪੇ ਆਇਆ, ਦੀਵਾ ਜਗਿਆ ਪਤੰਗਾ ਬੋਲੋ ਆਪੇ ਆਇਆ, ਚੰਦਰਮਾ ਚੜਿਆ ਚਕੋਰ, ਕੰਡੇ ਹੇੜੇ ਦਾ ਸਾਜ ਵੱਜਾ ਤੇ ਹਿਰਨਾ। ਆਪਾਂ ਕਿਦਾਂ ਦੇ ਆ ਜਿਨ੍ਹਾਂ ਦਾ ਬਾਪੂ ਵਾਜਾਂ ਮਾਰਨ ਦਿਆ, ਆਵੋ ਸਿੱਖ ਸਤਿਗੁਰ ਕੇ। ਆਦੇ ਅਸੀਂ ਆਖਿਆ ਅਸੀਂ ਨਹੀਂ ਆਉਣਾ, ਆਖੋ ਸਤਨਾਮ। ਖਾ ਕੇ ਦੋ ਚਾਰ ਕਿਲੋ ਪਕੌੜੇ ਤੇ ਕੁਰਸੀ ਤੇ ਬਹਿ ਜਾਂਦੇ, ਕਹਿੰਦੇ ਇੱਥੇ ਆਵਾਜ਼ ਆਉਂਦੀ, ਉੱਥੇ ਕੀ ਜਾਣਾ, ਆਖੋ ਸਤਨਾਮ। ਇਹਨਾਂ ਨਹੀਂ ਆਉਣਾ, ਬਾਪੂ ਵਾਜਾਂ ਮਾਰਦਾ ਰਿਹਾ, ਆਵੋ ਸਿੱਖ ਸਤਿਗੁਰ ਕੇ। ਇਹ ਆ ਕੇ ਕੀ ਕਰੋ, ਗਾਵੋ ਸੱਚੀ ਬਾਣੀ ਗਾਇਓ, ਵਾਹਿਗੁਰੂ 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 ਵਾਹਿਗੁਰੂ। ਕਬੀਰ ਸਾਹਿਬ ਕਹਿੰਦੇ ਮਾਂ ਤੂੰ ਮੇਰੇ ਥੱਪੜ ਕਿਉਂ ਮਾਰਿਆ? ਕਹਿੰਦੀ ਪੁੱਤ ਗੁੱਸਾ ਆ ਗਿਆ, ਪਰ ਹੁਣ ਮੈਨੂੰ ਪਛਤਾਵਾ ਆਉਂਦਿਆ ਵੀ ਮੈਂ ਕਾਹਤੋਂ ਮਾਰ ਬੈਠੀ। ਅੱਗ ਲੱਗੇ ਸੂਤ ਵੀ ਆ ਜਾਣਗੇ। ਕਹਿੰਦੇ ਗੁੱਸਾ ਅਕਲ ਨੂੰ ਖਾ ਜਾਂਦਾ। ਤੇ ਇਸ ਕਰਕੇ ਮਾਂ ਨੂੰ ਫਿਰ ਜਦੋਂ ਛਾਤੀ ਨਾਲ ਲਾਇਆ, ਕਬੀਰ ਸਾਹਿਬ ਕਹਿੰਦੇ ਮਾਂ ਤੇਰਾ ਮੇਰਾ ਵਾਅਦਾ ਹੀ ਆ, ਜਿਹੜਾ ਸੂਤ ਤੇਰਾ ਮਹਾਂਪੁਰਖਾਂ ਦੀ ਸੇਵਾ 'ਚ ਲੱਗਾ ਨਾ, ਦਰਗਾਹ 'ਚ ਦਵਾਂਗੇ। ਕਹਿੰਦੀ ਉਹ ਕਿਵੇਂ? ਕਹਿੰਦੇ ਮਾਤਾ ਸੱਤਰ ਸਾਲ ਦੀ ਹੋ ਚੱਲੀ, ਸੱਠਾਂ ਦੀ, ਕਿੰਨਾ ਕੰਮ ਕੀਤਾ ਘਰਦਿਆਂ ਲਈ, ਟੁੱਟ ਟੁੱਟ ਕੇ ਮਰਿਆ, ਕਦੇ ਸੰਤਾਂ ਕਦੇ ਸੰਗਤ ਵਾਸਤੇ ਕੁਝ ਕੱਢਿਆ ਹੀ? ਕਹਿੰਦੇ ਪੁੱਤ ਨਹੀਂ। ਕਹਿੰਦੇ ਫਿਰ ਅੱਜ ਤੇਰੇ ਹੱਥਾਂ ਦਾ ਸੂਤ ਰੱਬ ਦੇ ਪਿਆਰਿਆਂ ਦੀ ਸੇਵਾ 'ਚ ਲੱਗਾ ਏ ਤੇ ਅਸੀਂ ਗਵਾਹੀ ਦੇਵਾਂਗੇ, ਤੇਰੇ ਤੇ ਸਾਡੇ ਮੇਲੇ ਦਰਗਾਹ 'ਚ ਹੋਣਗੇ। ਫਿਰ ਉਹਨਾਂ ਦਾ ਸ਼ਲੋਕ ਹੈ ਕਬੀਰ ਕਹਾਣੀ ਪੀੜ ਤੇ ਸਤਿਗੁਰ ਲੀਏ। ਜਦੋਂ ਉੱਥੇ ਹਿਸਾਬ ਕਿਤਾਬ ਹੋਇਆ ਤੇ ਪਰਾ ਪੂਰਬਲੀ ਪ੍ਰਗਟ ਹੋਈ, ਉੱਥੇ ਤੇਰਾ ਸੂਤ ਨਜ਼ਰ ਆਊਗਾ ਮਾਂ, ਕਿਉਂਕਿ ਇਹ ਇੱਧਰ ਨੂੰ ਹਿੱਸਾ ਸਾਨੂੰ। ਆਖੋ ਸਤਨਾਮ। ਦਬਾਅ ਥੱਲੇ ਤੁਰੇ ਆਉਣੇ ਐ, ਉਹਦੇ ਸਾਹਿਬਜ਼ਾਦੇ ਸੱਤਾਂ ਨੌਆਂ ਸਾਲਾਂ ਦੇ ਜਕਾਰੇ ਛੱਡੀ ਗਏ, ਅਸੀਂ ਸੱਤਰਾਂ ਦੇ ਹੋ ਕੇ ਵੀ ਨਹੀਂ ਸੱਚ ਬੋਲਣ ਦੇ। ਕੀ ਉਹ ਚੱਲਿਆ ਬੋਲੋ ਹਾਂ, ਆਖੋ ਸਤਨਾਮ। ਕੁਛ ਨਹੀਂ ਕਹਿੰਦਾ ਤੁਹਾਨੂੰ ਕੋਈ ਸੱਚ ਬੋਲਣ ਤੇ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਤੇ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਸੱਚ ਸੁਣਾਏ ਸੀ, ਤੇ ਜਦੋਂ ਟਾਈਮ ਤੇ ਸੱਚ ਨਹੀਂ ਸੁਣਾਇਆ ਤੇ ਮਗਰੋਂ ਕੀ ਸੁਣਾਉਣ ਦਾ ਫਾਇਦਾ ਜਦੋਂ ਪੀੜ੍ਹੀਆਂ ਉਜੜ ਗਈਆਂ। ਆਖੋ ਸਤਨਾਮ। ਅੱਜ ਤਗੜੇ ਹੋ ਕੇ ਸੱਚ ਦਾ ਸਾਥ ਦਿਓ, ਇਹੋ ਸੱਚ ਸਭਨਾ ਕਾ ਹੈਗਾ ਤੇ ਖਸਮੀਆਂ ਵੈਸੇ ਜਿਸ ਬਖਸ਼ੇ। ਮਹਾਰਾਜ ਕਹਿੰਦੇ ਜਿਹਦੇ ਹਿੱਸੇ ਆਇਆ ਸੱਚ ਉਹ ਹੀ ਬੋਲੂ, ਦੂਜੇ ਨਹੀਂ ਬੋਲਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਉਹ ਹੀ ਬੋਲੂ, ਦੂਜੇ ਨਹੀਂ ਬੋਲਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾਲੂ ਕਿਰਪਾ ਕੀਤੀ। ਪਾਤਸ਼ਾਹ ਮਹਾਰਾਜ ਜੀ ਕਹਿੰਦੇ ਬੁਨਣਾ ਤਨਣਾ ਤਿਆਗ ਕੇ ਪ੍ਰੀਤ ਚਰਨ, ਕਬੀਰਾ ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ, ਮਰੇ ਹੋਏ ਪਸ਼ੂਆਂ ਨੂੰ ਨਿਤ ਢਾਉਣ ਵਾਲਾ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ। ਕਿੱਡੀ ਉੱਚੀ ਪਦਵੀ ਮਿਲੀ ਵੀ ਗੰਗਾ ਤੇ ਲੋਕੀ ਮੰਗਦੇ ਐ, ਗੰਗਾ ਮੰਗਿਆ ਨਹੀਂ ਦਿੰਦੀ। ਇੰਨਾ ਪਿਆਰ ਕਰ ਬੈਠਾ, ਗੰਗਾ ਆਪ ਹੱਥ ਕੱਢ ਕੇ ਕਹਿੰਦੀ ਪੰਡਤ ਜੀ ਪ੍ਰਸ਼ਾਦ ਲੈ ਜਾਓ ਕੰਗਣ ਦਾ। ਸਮਾਂ ਚਾਹੀਦਾ ਇਹਨਾਂ ਚੀਜ਼ਾਂ ਨੂੰ, ਭਾਈ ਗੁਰਦਾਸ ਦੀ ਪੂਰੀ ਵਾਰ ਆ। ਸੋ ਇਸ ਕਰਕੇ ਅਗਲੇ ਪਾਸੇ ਮਾਰੇ ਕਹਿੰਦੇ ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ। ਸਾਰਿਆਂ ਨੂੰ ਪਤਾ ਸੀ ਵੀ ਇਹ ਬੁੱਤੀਆਂ ਕਰਦਾ ਦਿਹਾੜੀਦਾਰ ਹੈ। ਇੱਕ ਦਿਨ ਉਹਦੇ ਘਰ ਵੀ ਮਹਾਂਪੁਰਖ ਆਏ ਤੇ ਪਰਮੇਸ਼ਰ ਦੀ ਤਾੜੀ ਲੱਗ ਗਈ, ਸੁਰਤ ਜੁੜ ਗਈ, ਚੇਤਾ ਭੁੱਲ ਗਿਆ ਤੇ ਜਿਹੜਾ ਕੰਮ ਉਹਨੇ ਕਰਨਾ ਸੀ ਪਰਮੇਸ਼ਰ ਕਰਕੇ ਆਇਆ। ਰਾਜੇ ਦੀ ਮਾਲਸ਼ ਕੀਤੀ, ਦਰਦ ਹੀ ਖਤਮ ਕਰਤੇ। ਤੇ ਸੈਣ ਜੀ ਅਗਲੇ ਦਿਨ ਗਏ ਡਰਦੇ ਡਰਦੇ ਵੀ ਲੇਟ ਹੋ ਗਏ ਆ, ਨੌਕਰੀ ਜਾਊ ਅੱਜ। ਤੇ ਉਧਰ ਜਾਂਦਿਆਂ ਨੂੰ ਰਾਜਾ ਫੁੱਲਾਂ ਦੀਆਂ ਟੋਕਰੀਆਂ ਲੈ ਕੇ ਖੜੋਤਾ ਸਰੋਪੇ। ਕਹਿੰਦੇ ਇਹ ਕੀ? ਮੈਂ ਕਿਹਾ ਸਰੋਪਾ ਜਾਣਦਾ ਪਊਗਾ, ਇਹ ਤਾਂ ਸਤਿਕਾਰ ਹੋਣ ਲੱਗਾ। ਕਹਿੰਦੇ ਉਹ ਪੁੱਤਰਾ ਕੱਲ ਜਿਹੜੀ ਰਾਤੀ ਮਾਲਸ਼ ਕੀਤੀ ਅੱਗੇ ਤੇ ਘੰਟਾ ਹੀ ਲੰਘਦਾ ਸੀ, ਹੁਣ ਪੱਕਾ ਹੀ ਦਰਦ ਚਲੇ ਗਿਆ। ਤੇ ਸੈਣ ਜੀ ਕਹਿੰਦੇ ਮੈਂ ਤੇ ਆਇਆ ਹੀ ਨਹੀਂ, ਮੇਰੇ ਘਰ ਤਾਂ ਮਹਾਂਪੁਰਖ ਆਏ ਤੇ ਨਾਮ ਜਪਦੇ ਜਪਦੇ ਸੁਰਤ ਜੁੜ ਗਈ, ਚੇਤਾ ਹੀ ਭੁੱਲ ਗਿਆ ਕਿੱਥੇ ਬੈਠੇ ਆ। ਇੱਕ ਬਾਬਾ ਪ੍ਰੇਮ ਸਿੰਘ ਮਹਾਂਪੁਰਖ ਹੋਏ, ਰਹਿਰਾਸ ਦਾ ਪਾਠ ਪੜ੍ਹਦੇ ਪੜ੍ਹਦੇ ਇੱਥੇ ਪਾਠ ਆਇਆ, ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਸੁਨ ਸਮਾਧ ਹੋ ਗਏ। ਤੇ ਅਗਲੇ ਦਿਨ ਨੌ ਵਜੇ ਚੌਂਕੜਾ ਖੋਲ ਕੇ ਕਹਿੰਦੇ ਸਿੰਘੋ ਰਹਿਰਾਸ ਪੜ੍ਹ ਲਈ? ਕਹਿੰਦੇ ਬਾਬਾ ਜੀ ਹੁੰਦੇ ਆਸਾ ਦੀ ਵਾਰ ਦਾ ਭੋਗ ਪੈ ਗਿਆ। ਆਖੋ ਸਤਨਾਮ। ਕਦੇ ਅਵਸਥਾ ਆਈ ਤੁਹਾਡੇ ਤੇ? ਪੰਜ ਮਿੰਟ ਨਹੀਂ ਕਿਤੇ ਟਿਕਾ ਆਉਂਦਾ। ਇਹਦਾ ਕਾਰਨ ਇਹ ਆ ਵੀ ਖਾਣਾ ਨਹੀਂ ਸਹੀ ਆਪਣਾ ਸੰਗਤੇ। ਬਾਜਾਂ ਵਾਲਾ ਬਾਪੂ ਸਰਬ ਲੋਹ ਦੇ ਬਰਤਨ ਦੇ ਗਿਆ ਸੀ ਤੇ ਮਹਾਰਾਜ ਕਹਿੰਦੇ ਸੀ ਤੰਬਾਕੂ ਵਾਲੇ ਦੇ ਹੱਥ ਨਹੀਂ ਮਿਲਾਉਣਾ, ਤੇ ਹੁਣ ਤੇ ਸਾਰਾ ਪ੍ਰੋਗਰਾਮ ਹੀ ਉਹਨਾਂ ਕੋਲੇ ਆ, ਤੇ ਕਿੱਥੋਂ ਚੌਂਕੜਾ ਮਾਰ ਲਓਗੇ ਤੁਸੀਂ? ਆਖੋ ਸਤਨਾਮ। ਤੇ ਗੁਰੂ ਗ੍ਰੰਥ ਸਾਹਿਬ ਨੂੰ ਉਹੀ ਭੋਗ ਲਵਾਈ ਜਾਂਦੇ। ਉਹਦਾ ਜਰਦਾ ਲਾ ਕੇ ਭਾਵੇਂ ਸਚਾਈ ਕੌੜੀ ਹੈ, ਮਹਾਰਾਜ ਦਾ ਘੋੜਾ ਨਹੀਂ ਲੰਘਿਆ, ਜਗਤ ਝੂਠ ਹੈ, ਅੱਜ ਸਾਰਾ ਕੁਝ ਬਣਾਇਆ ਗੰਦੀ ਅਖਬਾਰ ਦੇ ਕੇ ਬਾਬਾ ਜੀ ਅਰਦਾਸ ਕਰ ਦਿਓ ਪ੍ਰਸ਼ਾਦੇ ਨੂੰ। ਗਾੜੀ ਬਾਬਾ ਵੀ ਉਹੋ ਜਿਹਾ ਨੇ ਕੱਢੀ ਸ੍ਰੀ ਸਾਹਿਬ, ਚਾਰ ਪੰਜ ਵਾਰੀ ਇਦਾਂ ਗੇੜੇ ਥਾਲੀ 'ਚ ਦੇ ਕੇ ਕਹਿੰਦੇ ਲੈ ਜਾਓ, ਮਹਾਰਾਜ ਨੇ ਛਕ ਲਿਆ।
ਜਿੱਥੋਂ ਮਹਾਰਾਜ ਦਾ ਘੋੜਾ ਨਹੀਂ ਛਕਦਾ, ਪਾਤਸ਼ਾਹ ਛਕਣਗੇ। ਭੈਣੋ ਧਿਆਨ ਦਿਓ, ਇੱਕ ਮੈਸੇਜ ਹੈ, ਜਦੋਂ ਵੀ ਮਹਾਰਾਜ ਦਾ ਭੋਗ ਲਵਾਉਣਾ ਪੰਜ ਪ੍ਰਸ਼ਾਦੇ ਆਪ ਲਾਓ, ਉੱਤੇ ਕਾਟਨ ਦਾ ਰੁਮਾਲ ਸਾਫ਼, ਬਾਪੂ ਫਿਰ ਛਕੂਗਾ। ਅਸੀਂ ਅੱਜ ਛਕਣਾ ਨਹੀਂ ਸਹੀ, ਸਾਡਾ ਦੋ ਵਜੇ ਨਹੀਂ ਉੱਠਿਆ ਜਾਣਾ, ਨਾ ਤੁਹਾਡੇ ਤੋਂ ਬਾਣੀ ਕੰਠ ਹੋਣੀ ਹੈ। ਕਾਹਨ ਸਿੰਘ ਨਾਭਾ ਜੀ, ਜਿਨ੍ਹਾਂ ਦੇ ਪਿਤਾ ਬਾਪੂ ਨਰੈਣ ਸਿੰਘ ਜੀ ਹੋਏ ਮਹਾਂਪੁਰਖ ਸਾਧੂ, ਜਿਨ੍ਹਾਂ ਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਯਾਦ ਸੀ। ਅੱਜ ਪੰਜ ਬਾਣੀਆਂ ਵਿਰਲਿਆਂ ਨੂੰ ਹੈ। ਤੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ ਹਿਰਦੈ ਵਸਿਆ, ਪਾਰ ਬ੍ਰਹਮ ਭਗਤਾਂ ਮੈਂ। ਤੇ ਇਹ ਬਿਧ ਸੁਣ ਕੇ ਆਪਣੀ ਵਾਰੀ ਆ ਗਈ, ਆਖੋ ਸਤਨਾਮ। ਪੱਠਾ ਡੱਕਾ ਵੱਢਣ ਵਾਲੇ ਆ ਜਿੰਨੇ ਵੀ ਜੀਵੀਦਾਰ ਭੈਣ ਭਰਾ ਬੈਠੇ ਆ, ਜਿਹੜੇ ਮੱਝਾਂ ਕੱਟੇ ਵੱਛੇ ਕੁੱਟਣ ਵਾਲੇ, ਉਹਨਾਂ ਦਾ ਵੀ ਇੱਕ ਬੈਠਾ। ਕਹਿੰਦੇ ਉਹਨੇ ਵੇਖਿਆ ਵੀ ਜੇ ਏਡੇ ਏਡੇ ਨੀਵੇਂ ਉਹਨਾਂ ਨੂੰ ਏਡੀ ਪਦਵੀ ਮਿਲ ਗਈ ਆ ਤੇ ਆਪਾਂ ਵੀ ਚੌਂਕੜਾ ਮਾਰੀਏ। ਫਿਰ ਇਹ ਬਿਧ ਸੁਣ ਕੇ ਜੱਟਰੋ ਉੱਠ ਭਗਤੀ, ਉਹਨੇ ਵੀ ਸ਼ੁਰੂ ਕਰ ਲਿਆ ਫਿਰ ਵੀ ਜੇ ਮਹਾਂਪੁਰਖਾਂ ਦੇ ਕੋਲ ਰਸ ਤੇ ਮੈਂ ਕਿਉਂ ਨਾ ਲਵਾਂ। ਮਾਰ ਕੇ ਚੌਂਕੜਾ ਪ੍ਰੇਮ ਦੇ ਵਿੱਚ ਕਹਿੰਦਾ, ਆ ਜਾ ਬਾਪੂ ਫਿਰ ਪ੍ਰਸ਼ਾਦਾ ਛਕੀਏ, ਮਿਲੇ ਪ੍ਰਤੱਖ ਗੁਸਾਈਆਂ। ਐਦਾਂ ਸਾਹਮਣੇ ਬਹਾ ਕੇ ਬਾਪੂ ਨੂੰ ਕਹਿੰਦਾ, ਫਿਰ ਪਹਿਲਾਂ ਤੂੰ ਬੁਰਕੀ ਖਾ ਤੇ ਮੈਂ। ਪ੍ਰਤੱਖ ਸਾਹਮਣੇ ਬਿਠਾਇਆ। ਇਹ ਸ਼ਬਦ ਬੜਾ ਪਿਆਰਾ ਸੀ ਤੇ ਮੈਂ ਮਾਫੀ ਚਾਹਣਾ ਹੈ, ਮੇਰਾ ਵਿਸ਼ਾ ਹੋਰ ਸੀ, ਪਰ ਗੁਰੂ ਨੇ ਆਪ ਹੀ ਸੇਵਾ ਲੈਣੀ ਸੀ। ਕੌਣ ਬੋਲਣ ਵਾਲਾ, ਆਪ ਆਪਣੀ ਬੁੱਧ ਹੈ ਜੇਤੀ। ਧੰਨ ਬਾਬਾ ਫਰੀਦ ਸਾਹਿਬ ਦੇ, ਮੈਂ ਤਾਂ ਢਾਈ ਤਿੰਨ ਘੰਟੇ ਪੜ੍ਹਦਾ ਰਿਹਾ, ਪਰ ਫਰੀਦ ਸਾਹਿਬ ਕਹਿੰਦੇ ਵੀ ਨਹੀਂ ਅੱਜ ਨਹੀਂ, ਆਖੋ ਸਤਨਾਮ। ਤੋ ਥੋੜਾ ਜਿਹਾ ਜ਼ਿਕਰ ਕਰ ਦਈਏ ਉਹਨਾਂ ਰੂਹਾਂ ਦਾ। ਸ਼ੱਕਰ ਗੰਜ ਨੇ ਬਾਬਾ ਫਰੀਦ, ਜਿਨ੍ਹਾਂ ਦਾ ਪਿਛੋਕੜ ਮਹਿਮੂਦ ਗਜ਼ਨਵੀ ਦੇ ਨਾਲ ਜੁੜਦਾ। ਇਹਨਾਂ ਦੇ ਪੜਦਾਦਾ ਕਾਬਲ 'ਚ ਸ਼ਹੀਦ ਹੋਏ ਐ। ਉੱਥੋਂ ਫਿਰ ਜਿਹੜਾ ਚੰਗੇਜ ਖਾਂ ਜਾਸਾ ਵਾ ਕਾਨੂੰਨ ਜਿਹਦੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੋਈ ਹੈ ਵੀ ਸੰਤ ਮਹਾਂਪੁਰਖ ਨੂੰ ਏਦਾਂ ਸ਼ਹੀਦ ਕਰੋ ਉਹਦਾ ਲਹੂ ਨਾ ਡੁੱਲੇ। ਜਿੱਥੇ ਲਹੂ ਡੁੱਲਦਾ ਉੱਥੇ ਸ਼ਹੀਦ ਪੈਦਾ ਹੁੰਦੇ ਐ। ਇਹਨਾਂ ਨੇ ਪਾਤਸ਼ਾਹ ਨੂੰ ਸਾੜਿਆ, ਖੂਨ ਨਹੀਂ ਨਿਕਲਦਾ, ਆਖੋ ਸਤਨਾਮ। ਇਹ ਉਸੇ ਚੰਗੇਜ।